आज दिवाली का एक तोहफा पंजाब के मुलाजिमों को दिया जा रहा है पंजाब सरकार की तरफ से, लोगों द्वारा चुनी हुई उनकी अपनी सरकार की तरफ से, कि हम पंजाब में old pension scheme जो है वो लागू कर रहे हैं।
Aam Aadmi party ਦੀ ਸਰਕਾਰ ਨੇ ਬਾਈ ਅਕਤੂਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦਾ ਐਲਾਨ ਕੀਤਾ ਸੀ। ਇਸ ਤੋਂ ਅਠਾਈ ਦਿਨ ਬਾਅਦ ਬਾਕਾਇਦਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਪਰ ਸਵਾ ਸਾਲ ਬਾਅਦ ਵੀ ਇਸ ਪੁਰਾਣੀ ਪੈਨਸ਼ਨ ਸਕੀਮ ਦਾ ਕੋਈ ਥਹੁ ਪਤਾ ਨਹੀਂ। ਬਜਟ ਪੇਸ਼ ਕਰਨ ਤੋਂ ਪਹਿਲਾਂ ਮੁਲਾਜ਼ਮਾਂ ਸਮੇਤ ਕਈ ਜਥੇਬੰਦੀਆਂ ਅਤੇ ਹੋਰ ਆਮ ਲੋਕ ਇਸ old pension scheme ਬਾਰੇ ਐਲਾਨ ਪ੍ਰਤੀ ਆਸਵੰਦ ਸਨ। ਇਸੇ ਤਰ੍ਹਾਂ ਪੰਜਾਬ ਦੀਆਂ ਅਠਾਰਾਂ ਸਾਲ ਤੋਂ ਉੱਪਰ ਦੀਆਂ ਸਾਰੀਆਂ ਔਰਤਾਂ ਵੀ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੇ ਐਲਾਨ ਵੱਲ ਦੇਖ ਰਹੀਆਂ ਸਨ। ਇੱਕ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਹੀ ਦਿੱਲੀ ਸਰਕਾਰ ਨੇ ਇਹ ਗਾਰੰਟੀ ਪੂਰੀ ਵੀ ਕੀਤੀ ਹੈ। ਇਸੇ ਤਰ੍ਹਾਂ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀ congress ਸਰਕਾਰ ਨੇ ਵੀ ਕੱਲ੍ਹ ਹੀ ਸੂਬੇ ਦੀਆਂ ਪੰਜ ਲੱਖ ਔਰਤਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਦੇਣ ਦਾ ਐਲਾਨ ਕੀਤਾ ਹੈ। ਇਸ ਕਰਕੇ ਆਸ ਹੋਰ ਵੱਧ ਗਈ ਸੀ, ਪਰ ਬਜਟ ਵਿੱਚ ਨਿਰਾਸ਼ਾ ਹੀ ਪੱਲੇ ਪਈ। ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਇਹ ਗਾਰੰਟੀਆਂ ਪੂਰੀਆਂ ਨਹੀਂ ਹੋਈਆਂ, ਜਿਸ ਕਰਕੇ ਵਿਰੋਧੀਆਂ ਨੂੰ ਇੱਕ ਵੱਡਾ ਮੁੱਦਾ ਮਿਲ ਗਿਆ ਹੈ। ਲੋਕ ਵੀ ਹੁਣ ਗਾਰੰਟੀਆਂ ਨੂੰ ਜੁਮਲੇ ਵਾਂਗ ਹੀ ਦੇਖਣ ਲੱਗੇ ਨੇ। ਪਹਿਲਾਂ ਪਹਿਲ ਰਾਜਨੀਤਿਕ ਪਾਰਟੀਆਂ ਆਪਣੇ ਚੋਣ ਮੈਨੀਫੈਸਟੋ ਜਾਰੀ ਕਰਕੇ ਇਹਨਾਂ ਵਿੱਚ ਲੋਕ ਲੁਭਾਊ ਵਾਅਦੇ ਕਰਦੀਆਂ ਸਨ। ਚੋਣ ਵਾਅਦੇ ਕਰਨ ਦੀ ਦੌੜ ਵਿੱਚ ਨਾ ਪੂਰੇ ਹੋਣ ਵਾਲੇ ਵਾਅਦੇ ਕੀਤੇ ਜਾਣ ਲੱਗੇ। ਲੋਕ ਇਹਨਾਂ ਤੋਂ ਅੱਕ ਗਏ ਤਾਂ ਗੱਲ ਸਹੁੰ ਚੁੱਕਣ ਤੱਕ ਆ ਗਈ। ਜਿਵੇਂ ਕੈਪਟਨ amrinder ਸਿੰਘ ਨੇ ਨਸ਼ਿਆਂ ਦੇ ਖਾਤਮੇ ਲਈ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ, ਫਿਰ ਆਮ ਆਦਮੀ ਪਾਰਟੀ ਗਾਰੰਟੀ ਸ਼ਬਦ ਲੈ ਆਈ। ਸਹੁੰ ਚੁੱਕਣ ਵਾਂਗ ਲੋਕਾਂ ਨੂੰ ਗਾਰੰਟੀ ਸ਼ਬਦ ਨਵਾਂ ਲੱਗਿਆ ਅਤੇ ਇਸ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਿਆ। ਭਾਰਤੀ ਜਨਤਾ ਪਾਰਟੀ ਨੇ ਵੀ ਇਹ ਸ਼ਬਦ ਅਪਣਾ ਲਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੇ ਸਾਥੀ ਮੋਦੀ ਦੀ ਗਾਰੰਟੀ ਨਾਲ ਚੋਣ ਵਾਅਦੇ ਕਰਨ ਲੱਗੇ ਨੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਗਾਰੰਟੀ ਦੇ ਰੂਪ ਵਿੱਚ ਹੀ ਕੀਤਾ ਸੀ। ਹਿਮਾਚਲ ਪ੍ਰਦੇਸ਼ ਅਤੇ ਗੁਜਰਾਤ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਲਾਹਾ ਲੈਣ ਲਈ ਇਸ ਨੂੰ ਲਾਗੂ ਕਰਨ ਦਾ ਐਲਾਨ ਅਤੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਵਿੱਚ ਪੰਜਾਬ ਤੋਂ ਬਾਅਦ ਨਵੀਂ ਸਰਕਾਰ ਹੋਂਦ ਵਿੱਚ ਆਈ। ਉੱਥੋਂ ਦੀ ਸੁਖਵਿੰਦਰ ਸਿੰਘ ਸੁੱਖੂ ਦੀ ਅਗਵਾਈ ਵਾਲੀ congress ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਵੀ ਕਰ ਦਿੱਤੀ ਹੈ। ਉੱਥੇ ਤਾਂ ਔਰਤਾਂ ਨੂੰ ਹਰ ਮਹੀਨੇ ਪੰਦਰਾਂ ਸੌ ਰੁਪਏ ਦੇਣ ਦਾ ਵਾਅਦਾ ਵੀ ਪੂਰਾ ਕਰ ਦਿੱਤਾ ਗਿਆ ਹੈ। ਪਰ ਪੰਜਾਬ ਅੰਦਰ ਨਾ ਤਾਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਈ ਹੈ, ਨਾ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੀ ਗਾਰੰਟੀ ਦੋ ਸਾਲ ਬਾਅਦ ਲਾਗੂ ਹੋਈ ਹੈ, ਨਾ ਹੀ ਦਲਿਤ ਉਪ ਮੁੱਖ ਮੰਤਰੀ ਬਣਾਇਆ ਗਿਆ ਹੈ। punjab vidhan sabha ਦੇ ਸੈਸ਼ਨ ਦੌਰਾਨ ਇੱਕ ਪਾਸੇ congress ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਲਈ ਪ੍ਰਦਰਸ਼ਨ ਕੀਤਾ, ਦੂਜੇ ਪਾਸੇ ਸੀਪੀਐਫ ਕਰਮਚਾਰੀ ਯੂਨੀਅਨ ਨੇ ਵੀ chandigarh ਵਿੱਚ ਇਹ ਸਕੀਮ ਲਾਗੂ ਕਰਵਾਉਣ ਲਈ ਭਰਵੀਂ ਰੈਲੀ ਕੀਤੀ। ਇਸ ਰੈਲੀ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਡੀ ਗਿਣਤੀ ਮੁਲਾਜ਼ਮ ਸ਼ਾਮਲ ਹੋਏ। ਸਰਕਾਰ ਦੇ ਵਤੀਰੇ ਤੋਂ ਨਿਰਾਸ਼ ਮੁਲਾਜ਼ਮਾਂ ਨੇ ਮੰਤਰੀ ਅਤੇ ਹਾਕਮ ਧਿਰ ਦੇ ਵਿਧਾਇਕਾਂ ਨੂੰ ਕਾਲੀਆਂ ਝੰਡੀਆਂ ਦਿਖਾਉਣ ਦਾ ਐਲਾਨ ਕੀਤਾ ਹੈ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਬਜਟ ਵਿੱਚ ਇਸ ਬਾਰੇ ਕੁਝ ਵੀ ਨਾ ਰੱਖਣ ਅਤੇ ਔਰਤਾਂ ਨੂੰ ਗਾਰੰਟੀ ਮੁਤਾਬਕ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਨਾ ਦੇਣ ਦਾ ਮੁੱਦਾ ਵੀ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ, ਹਰ ਗੱਲ ਉੱਤੇ ਬੇਲੋੜਾ ਬੋਲਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਮੁੱਦਿਆਂ ਬਾਰੇ ਮੂੰਹ ਕਿਉਂ ਨਹੀਂ ਖੋਲ੍ਹਦੇ?
old pension scheme ਝੂਠ ਬੋਲਣ ਦੇ ਆਦੀ। ਨੋਟੀਫਿਕੇਸ਼ਨ ਵਾਅਦਾ ਕਰ ਦਿੱਤਾ ਜਦੋਂ ਹਿਮਾਚਲ ਤੇ ਗੁਜਰਾਤ ਦੀਆਂ ਇਲੈਕਸ਼ਨਸ ਹੋਣੀਆਂ ਸੀ, ਅੱਜ ਦੇ ਦਿਨ ਕੋਈ ਨੋਟੀਫਿਕੇਸ਼ਨ ਨਹੀਂ। congress ਨੇ ਤੇ ਹਿਮਾਚਲ 'ਚ ਇਸ ਤੋਂ ਬਾਅਦ ਤੱਕ ਚਾਹੇ ਨੋਟੀ ਉਹਨੂੰ ਨੋਟੀਫਾਈ ਕਰ ਦਿੱਤਾ, ਸਕੀਮ ਲਾਗੂ ਹੈ। ਛੱਤੀਸਗੜ੍ਹ 'ਚ ਲਾਗੂ ਹੈ, ਰਾਜਸਥਾਨ 'ਚ ਲਾਗੂ ਹੈ। ਔਰਤਾਂ ਦਾ ਹਜ਼ਾਰ ਰੁਪਈਆ ਦੇਵਾਂਗੇ, ਕਿਤੇ ਨਾਮੋ ਨਿਸ਼ਾਨ ਹੀ ਹੈ ਨਹੀਂ ਉਹਦਾ। ਮੁਲਾਜ਼ਮਾਂ ਦਾ ਅਸੀਂ ਵੇਖੋ ਜ਼ੋਰ ਲਾਇਆ ਪਿਛਲੀ ਵਾਰ, ਬਾਰਾਂ ਪਰਸੈਂਟ ਅਜੇ ਡੀਏ ਰਹਿੰਦਾ ਸੀ, ਚਾਰ ਪਰਸੈਂਟ ਮੁਲਾਜ਼ਮਾਂ ਨੂੰ ਡੀਏ ਦਿੱਤਾ, ਅੱਠ ਪਰਸੈਂਟ ਹੋਰ ਰਹਿੰਦਾ। ਹੁਣ ਸੈਂਟਰ ਨੇ ਚਾਰ ਪਰਸੈਂਟ ਹੋਰ ਇਹਨਾਂ ਦਿਨਾਂ ਦੇਣਾ, ਤੋਂ ਬਾਰਾਂ ਦਾ ਬਾਰਾਂ ਉੱਥੇ ਖੜਾ ਰਹਿ ਜਾਣਾ। ਪੰਦਰਾਂ ਪਰਸੈਂਟ ਮੁਲਾਜ਼ਮਾਂ ਦਾ ਸਾਡੀ ਸਰਕਾਰ ਜਦੋਂ ਸੀ ਉਸ ਟਾਈਮ ਅਖੀਰਲੇ ਮਹੀਨਿਆਂ 'ਚ ਅਸੀਂ ਪੰਦਰਾਂ ਪਰਸੈਂਟ ਸੈਲਰੀਜ਼ ਦੇ ਵਿੱਚ ਬੜ੍ਹੋਤਰੀ ਦਿੱਤੀ ਸੀ। ਹੁਣ ਇੱਥੇ ਵੇਖੋ ਇਹਨਾਂ ਨੇ ਕੀ ਕੀਤਾ, ਪੰਦਰਾਂ ਪਰਸੈਂਟ ਫਾਈਨੈਂਸ ਸੈਕਟਰੀ ਨੇ ਬਿਨਾਂ ਕੈਬਨਿਟ ਦੀ ਮਨਜ਼ੂਰੀ ਲਏ ਜਿਹੜਾ congress ਦੀ ਸਰਕਾਰ ਨੇ ਮੁਲਾਜ਼ਮਾਂ ਨੂੰ ਪੰਦਰਾਂ ਪਰਸੈਂਟ ਇਹਨਾਂ ਦੀ ਤਨਖਾਹ 'ਚ ਵਾਧਾ ਦਿੱਤਾ ਸੀ, ਉਹ ਸਾਰਾ ਵਾਪਸ ਲੈ ਲਿਆ।
ਇਸ ਤੋਂ ਪਹਿਲਾਂ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਵੀ ਪੁਰਾਣੀ ਪੈਨਸ਼ਨ ਸਕੀਮ ਬਾਰੇ ਮੁੱਖ ਮੰਤਰੀ ਦੀ ਇੱਕ ਪੁਰਾਣੀ video ਜਾਰੀ ਕਰਕੇ ਸਵਾਲ ਕਰ ਚੁੱਕੇ ਨੇ। ਇਸ video ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੋਹਫਾ ਦੇਣ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ।
मुलाजिम जथेबंदियां हमें मिलती थी, उनकी सबसे बड़ी मांग थी कि old pension scheme जो है वो लागू की जाए। तो आज दिवाली का एक तोहफा पंजाब के मुलाजिमों को दिया जा रहा है कि हम पंजाब में old pension scheme जो है वो लागू कर रहे हैं ताकि मुलाजिमों को फ़ायदा मिले। तो हमने वो सारा रिव्यू करके फैसला लिया है कि पंजाब में old pension scheme जो है वो लागू कर देंगे।
ਬਿਕਰਮ ਮਜੀਠੀਆ ਨੇ ਪੁਰਾਣੀ ਪੈਨਸ਼ਨ ਸਕੀਮ ਬਾਰੇ ਅਰਵਿੰਦ ਕੇਜਰੀਵਾਲ ਸਮੇਤ ਆਮ ਆਦਮੀ ਪਾਰਟੀ ਦੇ ਹੋਰ ਮੰਤਰੀਆਂ ਤੇ ਆਗੂਆਂ ਦੀਆਂ ਪੁਰਾਣੀਆਂ ਪੋਸਟਾਂ ਸ਼ੇਅਰ ਕੀਤੀਆਂ ਨੇ। ਉਹ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਲਟੂ ਰਾਮ ਕਹਿ ਕੇ ਸੰਬੋਧਨ ਕਰਦੇ ਹੋਏ ਨਿਸ਼ਾਨਾ ਸੇਧਦੇ ਨੇ।
ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਪਰ ਮੁਲਾਜ਼ਮਾਂ ਦੀ old pension scheme ਦੀ ਬਹਾਲੀ ਕਰਨੀ, ਔਰ ਸਰਕਾਰ ਬਣੇ ਨੂੰ ਦੋ ਸਾਲ ਪੂਰੇ ਹੋ ਗਏ ਆ, ਤੀਜਾ ਸਾਲ ਚੜ੍ਹ ਪਿਆ। ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ। ਔਰ ਨੋਟੀਫਿਕੇਸ਼ਨ ਕਰਕੇ ਪਹਿਲੇ ਛੇ ਮਹੀਨਿਆਂ ਦੀ ਨੋਟੀਫਿਕੇਸ਼ਨ, ਅਠਾਰਾਂ ਨਵੰਬਰ ਦੀ ਨੋਟੀਫਿਕੇਸ਼ਨ ਹੋਈ ਦੋ ਹਜ਼ਾਰ ਬਾਈ ਚ ਔਰ ਹੁਣ ਚੌਵੀ ਚੜ੍ਹ ਗਿਆ ਤੇ old pension scheme ਬਹਾਲ ਨਹੀਂ ਹੋ ਰਹੀ। ਤੇ ਜੇ ਸਮਾਂ ਮੰਗਣ ਇਹਨਾਂ ਨੂੰ ਅੱਗੇ ਕੁੱਟ ਪੈਂਦੀ ਆ, ਇਹਨਾਂ ਨੂੰ ਛਿੱਤਰ ਪਰੇਡ ਹੁੰਦੀ ਹੈ ਇਹਨਾਂ ਦੀ। ਲੋਕੋ ਜਾਗ ਜੋ, ਇਹ ਪਲਟੂ ਰਾਮ ਭਗਵੰਤ ਮਾਨ, ਝੂਠਾਂ ਦਾ ਬਾਦਸ਼ਾਹ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਸਭ ਤੋਂ ਵੱਡਾ ਧੋਖਾ ਤੇ ਧਰੋਹ ਕਮਾਇਆ। ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ video ਚੜਾਈਆਂ, ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ, ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪਵਾਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਹੈ। ਆ ਮੈਂ ਵਨ ਬਾਈ ਵਨ ਇਹ ਗੱਲਾਂ ਦਿਖਾਊਂਗਾ ਤੁਹਾਨੂੰ। ਆ ਪੰਜਾਬ ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ। ਆਹ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਦੀ ਤਰੀਕ ਹੈ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ। ਮੈਂ ਆਪਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ, ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਹੁਣ ਇਹ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਈ ਦੋ ਹਜ਼ਾਰ ਬਾਈ, ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਹਿਮਾਚਲ ਪ੍ਰਦੇਸ਼ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ ਪੰਜਾਬ 'ਚ old pension ਬਹਾਲ ਕਰਤੀ ਹੈ, ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ। ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹੇ, ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ।
ਪੰਜਾਬ congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਵੀ ਪੁਰਾਣੀ ਪੈਨਸ਼ਨ ਸਕੀਮ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਗਾਰੰਟੀ ਦੇ ਰੂਪ ਵਿੱਚ ਕੀਤੇ ਵਾਅਦੇ ਯਾਦ ਕਰਵਾਏ ਨੇ।
ਜਿਹੜੀ old pension scheme ਪਿਓ ਵਾਲੀ ਅਨਾਉਂਸ ਕਰਤੀ, ਇੱਕ ਡੇਢ ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ ਕੀਤੀ। ਉਹ ਆ ਗਿਆ ਜੀ, ਸ਼ੇਰ ਆ ਗਿਆ ਜੀ, ਹਿਮਾਚਲ ਨੇ ਕਰਕੇ ਆਓ ਮਾਰੀ, ਦੇ ਕੇ ਆਓ ਮਾਰੀ, ਤੇ ਨੋਟੀਫਾਈ ਨਹੀਂ ਹੋਈ ਨਾ। ਉਹ ਪੈਸਾ ਇੱਕ ਹਜ਼ਾਰ ਰੁਪਏ ਜਿਹੜਾ ਬੀਬੀਆਂ ਨੂੰ ਦੇਣੇ ਸੀ, ਉਹ ਦੇ ਨਹੀਂ ਸਕੇ, ਕਿਉਂਕਿ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਤੁਹਾਡਾ ਤਾਂ ਉਹ ਹਾਲ ਹੋ ਗਿਆ ਸੀਐਮ ਸਾਹਿਬ, two steps forward, one step backward, one step forward, three steps backward, situation awkward. ਜਾਗੋ ਪੰਜਾਬੀਓ, ਕ੍ਰਾਂਤੀ ਤੇ ਹੋਣਾ। ਭਾਗ ਭਗਵੰਤ ਮਾਨ ਸਾਹਿਬ ਭਾਗ, ਕਿ ਜਨਤਾ ਆਤੀ ਹੈ, ਸਿੰਘਾਸਨ ਖਾਲੀ ਕਰ।
ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਨੂੰ ਜਦੋਂ ਗਾਰੰਟੀ ਯਾਦ ਕਰਵਾਈ ਜਾਂਦੀ ਹੈ ਤਾਂ ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ। ਉਹਨਾਂ ਦੋਸ਼ ਲਾਇਆ ਕਿ ਆਦਮਪੁਰ ਤੋਂ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਵੀ ਸਿਰਫ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗਾਰੰਟੀ ਯਾਦ ਕਰਵਾਈ ਤਾਂ ਇਸ ਉੱਤੇ ਮੁੱਖ ਮੰਤਰੀ ਜ਼ਲੀਲ ਕਰਨ ਉੱਤੇ ਉਤਰ ਆਏ ਅਤੇ ਇਤਰਾਜ਼ਯੋਗ ਭਾਸ਼ਾ ਦੀ ਵਰਤੋਂ ਕੀਤੀ। ਆਮ ਆਦਮੀ ਪਾਰਟੀ ਦੀ ਸਰਕਾਰ ਲਈ ਪੁਰਾਣੀ ਪੈਨਸ਼ਨ ਸਕੀਮ ਚੁਣੌਤੀ ਬਣ ਗਈ ਜਾਪਦੀ ਹੈ। congress ਅਤੇ ਸ਼੍ਰੋਮਣੀ ਅਕਾਲੀ ਦਲ ਨੇ ਇੱਕੋ ਸਮੇਂ ਇਸ ਮੁੱਦੇ ਉੱਤੇ ਹੱਲਾ ਬੋਲਿਆ ਹੈ। ਉਧਰ ਇਸ ਮੰਗ ਨੂੰ ਲੈ ਕੇ ਮੁਲਾਜ਼ਮ ਜਥੇਬੰਦੀਆਂ ਨੇ ਵੀ ਸੰਘਰਸ਼ ਦਾ ਬਿਗਲ ਵਜਾ ਦਿੱਤਾ ਹੈ। ਹੁਣ bhagwant mann ਦੀ ਅਗਵਾਈ ਵਾਲੀ aam aadmi party ਸਰਕਾਰ ਨੂੰ ਇਹਨਾਂ ਗਰੰਟੀਆਂ ਦਾ ਕੁਝ ਕਰਨਾ ਹੀ ਪੈਣਾ ਹੈ। ਇਹੋ ਮੁਲਾਜ਼ਮ ਵਰਗ ਸੀ ਜੋ ਵਿਧਾਨ ਸਭਾ ਚੋਣਾਂ ਦੌਰਾਨ ਵੱਧ ਚੜ੍ਹ ਕੇ aam aadmi party ਦੇ ਹੱਕ ਵਿੱਚ ਭੁਗਤਿਆ। ਹੁਣ ਇਹੋ ਵਰਗ ਸਭ ਤੋਂ ਵਧੇਰੇ ਨਿਰਾਸ਼ਾ ਦੇ ਆਲਮ ਵਿੱਚ ਹੈ। ਮੁਲਾਜ਼ਮਾਂ ਸਣੇ ਆਮ ਲੋਕਾਂ ਵਿੱਚ ਵੀ ਵੱਧ ਰਹੀ ਨਾਰਾਜ਼ਗੀ ਹਾਕਮ ਧਿਰ ਨੂੰ ਮਹਿੰਗੀ ਪੈ ਸਕਦੀ ਹੈ। ਇਹਨਾਂ ਅਸਲ ਮੁੱਦਿਆਂ ਤੋਂ ਹੋਰ ਹਲਕੇ ਅਤੇ ਬੇਲੋੜੇ ਮੁੱਦੇ ਉਭਾਰ ਕੇ ਕੁਝ ਦੇਰ ਲਈ ਲੋਕਾਂ ਦਾ ਧਿਆਨ ਭਟਕਾਇਆ ਜਾ ਸਕਦਾ ਹੈ ਅਤੇ ਡੰਗ ਟਪਾਇਆ ਜਾ ਸਕਦਾ ਹੈ, ਪਰ ਲੰਬੇ ਸਮੇਂ ਤੱਕ ਇਹ ਡੰਗ ਟਪਾਊ, ਧਿਆਨ ਭਟਕਾਊ ਨੀਤੀ ਚੱਲਣ ਵਾਲੀ ਨਹੀਂ।